ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਤੁਸੀਂ ਦੇਖ ਰਹੇ ਹੋ pind Bakarpur YouTube channel ਤੇ ਇਸ ਚੈਨਲ ਦੇ ਵਿੱਚ ਅਸੀਂ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਸਵਾਗਤ ਕਰਦੇ ਹਾਂ। ਜਿਸ ਤਰ੍ਹਾਂ ਕਿ ਤੁਹਾਨੂੰ ਸਾਰਿਆਂ ਨੂੰ ਪਤਾ ਹੀ ਹੈ ਕਿ ਪੰਜਾਬ ਦੇ ਵਿੱਚ ਬਹੁਤ ਸਾਰੇ ਪਿੰਡ ਨੇ, ਉਸੇ ਪ੍ਰਕਾਰ ਹੀ ਜੋ ਸਾਡਾ ਪਿੰਡ ਵੀ ਉਹਨਾਂ ਪਿੰਡਾਂ ਦੇ ਵਿੱਚੋਂ ਹੀ ਇੱਕ ਹੈ। ਸਾਡਾ ਜੋ ਪਿੰਡ ਹੈ ਉਹ ਡਿਸਟ੍ਰਿਕਟ ਕਪੂਰਥਲਾ, ਤਹਿਸੀਲ ਭੁਲੱਥ ਦੇ ਕੋਲ ਹੈ। ਸਾਡੇ ਪਿੰਡ ਦੇ ਜੋ ਜ਼ਿਆਦਾਤਰ ਲੋਕ ਜਿਹੜੇ ਨੇ ਉਹ nri ਨੇ, ਵਿਦੇਸ਼ਾਂ ਦੇ ਵਿੱਚ ਰਹਿੰਦੇ ਨੇ ਔਰ ਬਾਕੀ ਦੇ ਜੋ ਪਿੰਡ ਦੇ ਲੋਕ ਨੇ ਉਹ ਖੇਤੀਬਾੜੀ ਕਰਦੇ ਨੇ। ਸਾਡੇ ਪਿੰਡ ਦੀ ਜੋ ਆਬਾਦੀ ਹੈ ਉਹ ਆਬਾਦੀ ਅਪਰੋਕਸ ਜਿਹੜੀ ਹੈ ਇੱਕ ਹਜ਼ਾਰ ਦੇ ਆਸ-ਪਾਸ ਹੈ। ਅਗਰ ਵੋਟਰ ਸੂਚੀ ਦੀ ਗੱਲ ਕੀਤੀ ਜਾਵੇ ਤੇ ਸਾਡੇ ਪਿੰਡ ਦੀਆਂ ਚਾਰ ਸੌ ਪੰਜ ਵੋਟਾਂ ਨੇ। ਛੋਟਾ ਜਿਹਾ ਸਾਡਾ ਪਿੰਡ ਹੈ, ਜਿਹਦੇ ਵਿੱਚੋਂ ਦੋ ਦੋ ਸੌ ਨੌ ਵੋਟਾਂ ਜਿਹੜੀਆਂ ਨੇ ਉਹ ਮੇਲ ਨੇ ਅਤੇ ਇੱਕ ਸੌ ਛਿਆਨਵੇਂ ਵੋਟਾਂ ਜਿਹੜੀਆਂ ਨੇ ਉਹ ਫੀਮੇਲ ਨੇ। ਸਾਡੇ ਪਿੰਡ ਦੇ ਨਾਲ ਇੱਕ ਛੋਟਾ ਪਿੰਡ, ਪਿੰਡ ਮੀਰਾਪੁਰ ਦੇ ਚਾਰ ਪਰਿਵਾਰ ਹੋਰ ਵੀ ਨਾਲ ਜੁੜੇ ਹੋਏ ਨੇ। ਇਹ ਜੋ pind Bakarpur YouTube channel ਹੈ, ਇਹ ਪਿੰਡ ਦੇ ਵਿੱਚ ਬਣੇ youth welfare group ਵੱਲੋਂ ਚਲਾਇਆ ਜਾਂਦਾ ਹੈ ਅਤੇ ਇਸ ਗਰੁੱਪ ਦੀ ਮਦਦ ਦੇ ਨਾਲ ਪਿੰਡ ਦੇ ਵਿੱਚ ਜਿਹੜੇ ਨੇ ਉਹ ਕੁਛ ਵਿਕਾਸ ਦੇ ਕਾਰਜ ਜਿਹੜੇ ਨੇ ਉਹ ਕੀਤੇ ਜਾਂਦੇ ਨੇ। ਉਮੀਦ ਕਰਦੇ ਹਾਂ ਕਿ ਤੁਹਾਨੂੰ ਇਹ ਸਾਡਾ ਛੋਟਾ ਜਿਹਾ ਪਿੰਡ ਜ਼ਰੂਰ ਪਸੰਦ ਆਇਆ ਹੋਵੇਗਾ। ਤੁਹਾਨੂੰ ਸਭ ਨੂੰ ਸਾਡਾ ਇਹ ਛੋਟਾ ਜਿਹਾ ਪਿੰਡ ਪਸੰਦ ਆ ਰਿਹਾ ਤਾਂ ਸਾਡੇ ਇਸ YouTube channel ਨੂੰ ਜ਼ਰੂਰ ਸਬਸਕ੍ਰਾਈਬ ਕਰੋ। ਸਾਡੇ ਇਸ ਚੈਨਲ ਨੂੰ ਸਬਸਕ੍ਰਾਈਬ ਕਰਨ ਲਈ ਅਸੀਂ ਤੁਹਾਡਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ।